ਸੋ ਗੁਰਮੁਖੋ, ਇਹ ਤੁਰਨਾ ਪੈਣਾ ਫਿਰ। ਦੇ ਤਖਤ ਮਿਲਦੇ ਨਹੀਂ, ਤਖਤ ਮੱਲੇ ਜਾਂਦੇ ਆ, ਜ਼ੁਲਮ ਮਿਟਦੇ ਨਹੀਂ, ਜ਼ੁਲਮ। ਦੀਪ ਸਿੱਧੂ ਕਿਉਂ ਮਰਵਾਇਆ? ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਨਵਾਂ ਵਾ, ਇਹ ਅੰਦਰੋਂ ਪਿਆਰ ਕਰ ਬੈਠਾ। ਜੋ ਆਸ਼ਿਕ ਹੈ ਸ਼ਹਾਦਤ ਕੇ ਉਹ ਜੀਣਾ, ਅਗਰ ਖੁਦਾ ਵੀ ਦੇ ਖੁਦਾਈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਨੌਜਵਾਨ ਦੇ ਅੰਦਰ ਜਾਗ ਪਿਆ ਅੰਦਰ। ਅਸੀਂ ਉਹ ਸਿੱਖ ਹਾਂ ਜਿਨ੍ਹਾਂ ਦੇ ਅੰਦਰ ਸੁੱਤੇ ਬਾਹਰੋਂ ਜਾਗਦੇ ਆ, ਤਾਂ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਚੱਲਦਾ। ਦੂਸਰਾ ਉਹ ਕਲਾਕਾਰ ਸੀ, ਉਹ ਜਿਹੜੇ ਉਹਦੇ ਗਾਣੇ ਹੁਣ ਨਿਕਲਦਾ, ਸਾਰਾ ਇਤਿਹਾਸ ਉਹਦੇ 'ਚ ਬੰਦ ਪਿਆ ਵੀ। ਤੇ ਸਾਡੀਆਂ ਗੱਡੀਆਂ 'ਚ ਵੀ ਗਾਣੇ, ਟਰੈਕਟਰ ਤੇ ਵੀ ਗਾਣੇ, ਪੈਲਸ 'ਚ ਵੀ ਗਾਣੇ, ਕਪੈਨ ਤੇ ਵੀ। ਉਹਨਾਂ ਦੇ ਰਾਹੀਂ ਉਹਨੇ ਸੇਵਾ ਕਰਨੀ ਸੀ ਕੌਮ ਦੀ, ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦਾ ਵੀ ਕੰਮ ਨਿਬੇੜੋ। ਆਪ ਜੀ ਤਕਰੀਬਨ ਸੁਣਦੇ ਹੋ, ਮੁਰਗੇ ਨੂੰ ਕਿਸੇ ਨੇ ਆਖਿਆ ਤੈਨੂੰ ਵੱਢਦੇ ਕਿਉਂ, ਤੂੰ ਵੀ ਤੇ ਦੂਜਿਆਂ ਵਰਗਾ ਹੀ ਆ, ਤੋਤਾ ਹੈਗਾ, ਮੋਰ ਹੈਗਾ, ਕੋਇਲ ਹੈਗੀ ਹੈ, ਚਕੋਰ ਹੈ, ਤੇਰੇ ਨਾਲ ਕੀ ਵੈਰ ਹੈ? ਕਹਿੰਦਾ ਉਹ ਬੋਲੀ ਸਿੱਖ ਲੈਂਦੇ ਬੰਦੇ ਦੀ, ਤੇ ਮੈਂ ਥੋੜਾ ਜਿਹਾ ਸੁਭਾਅ ਦਾ ਮਜਬੂਰ ਹਾਂ, ਜਦੋਂ ਤੜਕਾ ਹੁੰਦਾ ਮੈਂ ਇਹਨਾਂ ਲੋਕਾਂ ਨੂੰ ਜਗਾਉਣਾ ਏ। ਇਹ ਕਹਿੰਦੇ 9 ਵੱਜ ਲੈਂਦੇ ਤੈਨੂੰ ਵੀ ਸਵਾ ਦਿੰਦੇ, ਆਖੋ ਸਤਨਾਮ। ਇਹ ਧਰਤੀ ਨੂੰ ਪਤਾ ਨਹੀਂ ਨਜ਼ਰ ਲੱਗੀ, ਜਿਹੜਾ ਵੀ ਜਗਾਉਣ ਆਇਆ ਉਹ ਸੌਂ ਗਿਆ, ਉਹਨੂੰ ਸਵਾਤਾ। ਜੇ ਜਸਵੰਤ ਸਿੰਘ ਖਾਲੜਾ ਸੀ, ਤੁਹਾਡੇ ਪੁੱਤਾਂ 25,000 ਪੁੱਤਾਂ ਦੀਆਂ ਲਾਸ਼ਾਂ ਲੱਭਦਾ ਲੱਭਦਾ ਆਪ ਹੀ ਲਾਸ਼ ਬਣ ਗਿਆ।